ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਦੇ ਨਾਲ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਆਮ ਆਦਮੀ ਪਾਰਟੀ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਜੋ ਪਰਸੋਂ ਸਾਡੇ ਨੈਸ਼ਨਲ ਕਨਵੀਨਰ ਮੈਡੀਕਲ ਇੰਸ਼ੋਰੈਂਸ ਦਾ ਜੋ ਲਾਂਚ ਕਰਕੇ ਗਏ ਨੇ, ਉਸ ਦੇ ਤਹਿਤ ਅਸੀਂ ਅੱਜ ਸਾਰੀਆਂ ਹੀ ਵਾਰਡਾਂ ਦੇ ਵਿੱਚ, ਹਰ ਸਾਰੇ ਪੰਜਾਬ ਦੇ ਵਿੱਚ ਹਰ ਵਾਰਡ 'ਚ ਔਰ ਹਰ ਘਰ 'ਚ ਆਪਣੇ ਕੌਂਸਲ ਸਾਹਿਬਾਨ ਦੇ ਨਾਲ ਉਹਨਾਂ ਦੀ ਰਹਿਨੁਮਾਈ ਹੇਠ ਹਰ ਪਰਿਵਾਰ ਨੂੰ ਮੈਡੀਕਲ ਕਾਰਡ, ਮੁੱਖ ਮੰਤਰੀ ਮੈਡੀਕਲ ਕਾਰਡ ਜੋ ਹੈ ਅਸੀਂ ਬਣਾਉਣ ਜਾ ਰਹੇ ਹਾਂ। ਔਰ ਅਸੀਂ ਅੱਜ ਜੋ ਅਪਾਇੰਟਮੈਂਟ ਸਲਿੱਪ ਦਿੱਤੀ ਪਰਿਵਾਰਾਂ ਨੂੰ, ਇਹ ਕੱਲ੍ਹ ਪਰਸੋਂ ਜਾ ਕੇ ਸੀਐਸਸੀ ਜੋ ਸੈਂਟਰ ਹੈ ਉੱਥੋਂ ਜਾ ਕੇ ਆਪਣਾ ਕਾਰਡ ਬਣਵਾ ਲੈਣਗੇ। ਜਦੋਂ ਕਾਰਡ ਇਹਨਾਂ ਦਾ ਬਣ ਜਾਏਗਾ, ਉਸੇ ਟਾਈਮ ਹੀ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ, ਜਿਨ੍ਹਾਂ ਦੀ ਲਿਸਟ ਬਣੀ ਹੈ, ਉੱਥੇ ਜਾ ਕੇ ਆਪਣਾ ਇਲਾਜ ਫ੍ਰੀ ਕਰਾ ਸਕਦੇ ਨੇ। ਇਹ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਵਿੱਚ ਫ੍ਰੀ ਮੈਡੀਕਲ ਕੈਂਪ ਰਾਹੀਂ ਜੋ ਫ੍ਰੀ ਮੁੱਖ ਮੰਤਰੀ ਦੀ ਸਕੀਮ ਦੇ ਨਾਲ, ਦੇਖੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ ਅਸੀਂ ਮੈਨੀਫੈਸਟੋ ਵਿੱਚ ਵਾਅਦਾ ਵੀ ਨਹੀਂ ਸੀ ਕੀਤਾ, ਉਹ ਵੀ ਅਸੀਂ ਜੋ ਹੈ ਕਾਰਡ, ਮੈਡੀਕਲ ਕਾਰਡ ਬਣਾ ਰਹੇ ਹਾਂ, ਜਿਹਦੀ ਕਿ ਦਸ ਲੱਖ ਰੁਪਈਆ ਮਹੀਨੇ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਹੋਏਗੀ ਕਿ ਉਹ ਕਿਸੇ ਹਸਪਤਾਲ ਜਾ ਕੇ ਆਪਣਾ ਇਲਾਜ ਕਰਾ ਸਕਦਾ ਹੈ। ਸੋ ਸਾਥੀਓ, ਇਹ ਆਪਣੇ ਆਪ 'ਚ ਬਹੁਤ ਵੱਡੀ ਇੱਕ ਉਪਲਬਧੀ ਹੈ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਏ ਕਿ ਆਮ ਲੋਕੀ, ਗਰੀਬ ਲੋਕੀ ਆਪਣਾ ਕਿਸੇ ਵੇਲੇ ਇਲਾਜ ਕਰਾਉਣ ਵੇਲੇ ਵੀ ਜੋ ਹੈ ਪੈਸੇ ਨਾ ਹੋਣ ਦੇ ਕਾਰਨ ਆਪਣਾ ਇਲਾਜ ਨਹੀਂ ਸੀ ਕਰਾਉਂਦੇ, ਜਿਸ ਦੇ ਕਾਰਨ ਜੋ ਹੈ ਕਈ ਲੋਕੀ ਸਾਡੇ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਸਨ। ਔਰ ਉਹਦੇ ਨਾਲ ਨਾਲ ਕਈ ਵਾਰੀ ਅਸੀਂ ਲੋਨ ਲੈ ਕੇ, ਕਰਜ਼ਾ ਲੈ ਕੇ ਆਪਣੇ ਪਰਿਵਾਰ ਦੇ ਮੈਂਬਰ ਦਾ ਇਲਾਜ ਕਰਾਉਂਦੇ ਸੀ ਔਰ ਸਾਡੇ ਕੋਲ ਦੁਬਾਰਾ ਕਰਜ਼ਾ ਉਹ ਨਹੀਂ ਸੀ ਉਤਰਦਾ ਔਰ ਪਰਿਵਾਰ ਦਾ ਸਾਰਾ ਬਜਟ ਤਹਿਸ ਨਹਿਸ ਹੋ ਜਾਂਦਾ ਸੀ। ਸੋ ਅਗਰ ਕਿਹਾ ਜਾਏ, ਇਹ ਜੋ ਸਾਡੀ ਸਕੀਮ ਹੈ ਪੰਜਾਬ ਸਰਕਾਰ ਦੀ, ਮਾਨ ਸਾਹਿਬ ਸਰਕਾਰ ਦੀ ਜੋ ਸਕੀਮ ਹੈ, ਇਹ ਪੰਜਾਬ ਦੇ ਵਿੱਚ ਜੋ, ਜੋ ਹਿੰਦੁਸਤਾਨ ਦੇ ਵਿੱਚ ਪੰਜਾਬ ਪਹਿਲਾ ਸਟੇਟ ਬਣਿਆ ਹੈ ਜਿਨ੍ਹਾਂ ਨੇ ਇਦਾਂ ਦੀ ਸਕੀਮ ਕੋਈ ਲਾਗੂ ਕੀਤੀ ਹੈ। ਕਿਸੇ ਹੋਰ ਸਟੇਟ ਵਿੱਚ ਇੱਦਾਂ ਦੀ ਸਕੀਮ ਲਾਗੂ ਨਹੀਂ ਹੈਗੀ। ਸੋ ਮੈਂ ਦੇਖ ਰਿਹਾ ਕਿ ਜੋ ਸਾਰੇ ਪੰਜਾਬ ਦੀ ਜਨਤਾ ਹੈ, ਇਹ ਜੋ ਕਾਰਡ ਹੈ, ਅਮੀਰ ਗਰੀਬ ਕਿਸੇ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਹੀ ਪਰਿਵਾਰਾਂ ਦਾ ਇਹ ਕਾਰਡ ਬਣਨਗੇ ਔਰ ਕੋਈ ਵੀ ਜੋ ਹੈ ਇਹਦੇ ਉੱਪਰੋਂ ਆਪਣਾ ਇਲਾਜ ਫ੍ਰੀ ਕਰਾ ਸਕਦਾ ਹੈ। ਸੋ ਇਸ ਕਰਕੇ ਇਹ ਬਹੁਤ ਅੱਛੀ ਸਕੀਮ ਹੈ ਔਰ ਸਾਰੇ ਪੰਜਾਬ ਵਿੱਚ ਇਹਦੀ ਸ਼ਲਾਘਾ ਹੋ ਰਹੀ ਹੈ। ਪੰਜਾਬ ਦੀ ਜਨਤਾ ਇਸ ਨੂੰ ਬੜਾ ਅੱਛਾ ਕਹਿ ਰਹੀ ਹੈ। ਸੋ ਅੱਜ ਅਸੀਂ ਜੋ ਹੈ ਆਪਣੇ ਮੇਰੇ ਵੀਰ ਮੁਕੇਸ਼ ਸੇਠੀ ਦੀ ਵਾਰਡ ਅਠਵੰਜਾ ਨੰਬਰ, ਛਪੰਜਾ ਨੰਬਰ, ਅਠਵੰਜਾ ਨੰਬਰ, ਸਾਰਿਆਂ ਵਾਰਡਾਂ 'ਚ ਅਲੱਗ-ਅਲੱਗ ਜਾ ਕੇ ਅਸੀਂ ਜੋ ਹੈ ਲੋਕਾਂ ਦੇ ਕਾਰਡ ਬਣਾ ਰਹੇ ਹਾਂ। ਮੇਰੇ ਨਾਲ ਜੋ ਹੈ ਸਾਡੇ ਯੂਥ ਦੇ ਇੰਚਾਰਜ ਏਕਮ ਜੀ, ਉਹਦੀ ਟੀਮ ਔਰ ਖਾਸ ਕਰਕੇ ਸਾਡੇ ਮੇਰੇ ਵੀਰ ਬਹੁਤ ਸਤਿਕਾਰਯੋਗ ਕਾਲਾ ਪ੍ਰਧਾਨ ਜੀ, ਸਾਡੇ ਮਾਮਾ ਜੀ, ਜਿਹੜੇ ਕਿ ਨਾਲ ਇਸ ਵਾਰਡ ਦੀ ਬਹੁਤ ਲੰਬੇ ਸਮੇਂ ਸੇਵਾ ਕਰ ਰਹੇ ਨੇ, ਔਰ ਬਲਾਕ ਪ੍ਰਧਾਨ ਵਰੁਣ ਜੀ, ਉਹਦੇ ਨਾਲ ਸਾਡੇ ਸਾਥੀ ਗਾਬਾ ਜੀ, ਸਰਦਾਰ ਨਰਿੰਦਰ ਸਿੰਘ ਜੀ, ਸਾਡੇ ਚੇਅਰਮੈਨ ਸਾਹਿਬ ਸੁਖਵਿੰਦਰ ਸੁੱਖਾ ਜੀ, ਜਿਹੜੇ ਕਿ ਵਾਰਡ ਦੇ ਇੰਚਾਰਜ ਨੇ। ਸੋ ਅਸੀਂ ਐਜ਼ ਏ ਫੈਮਿਲੀ ਸਾਰੇ ਹੀ ਇਕੱਠੇ ਹੋ ਕੇ ਪੱਠੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਕੰਮ ਕਰ ਰਹੇ ਹਾਂ ਔਰ ਸਾਡਾ ਪੂਰਾ ਪ੍ਰਯਾਸ ਹੈ ਕਿ ਪੰਜਾਬ ਦਾ ਕੋਈ ਵੀ ਘਰ ਵਾਂਝਾ ਨਾ ਰਹਿ ਸਕੇ ਇਸ ਸਕੀਮ ਤੋਂ। ਅਸੀਂ ਘਰ ਘਰ ਜਾ ਕੇ ਸਾਰੇ ਘਰਾਂ ਦੀ ਜੋ ਹੈ, ਸਾਰੇ ਪਰਿਵਾਰਾਂ ਦੀ ਇਹ ਜੋ ਮੈਡੀਕਲ ਕਾਰਡ ਬਣਾਵਾਂਗੇ, ਤਾਂ ਕਿ ਪੰਜਾਬ ਦੀ ਜਨਤਾ ਜੋ ਹੈ ਉਹਨਾਂ ਦੇ ਮਨ 'ਚ ਬਿਮਾਰੀ ਦਾ ਜੋ ਹੈ ਖਰਚੇ ਦਾ ਕੋਈ ਚਿੰਤਾ ਨਾ ਹੋਵੇ। ਮੈਂ ਇੱਕ ਵਾਰੀ ਫੇਰ ਮਾਨ ਸਾਹਿਬ ਜੀ ਦਾ, ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਪੰਜਾਬ ਦੇ ਪ੍ਰਧਾਨ ਜੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੀ ਉੱਚੀ ਤੇ ਸੁੱਚੀ ਸੋਚ ਦੇ ਕਾਰਨ ਅੱਜ ਪੰਜਾਬ ਦੀ ਜਨਤਾ ਬਹੁਤ ਰਾਹਤ ਮਹਿਸੂਸ ਕਰ ਰਹੀ ਹੈ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹੈ ਔਰ ਇਸ ਸਕੀਮ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ।